ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਰਮਾਂ ਦੇ ਫਲ ਦੀ। ਇਹ ਕਰਮਾਂ ਦੀ ਖੇਡ ਦਾ ਸਾਨੂੰ ਪਤਾ ਲੱਗ ਜਾਵੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਮਾੜੇ ਕਰਮ ਨਹੀਂ ਕਮਾਵਾਂਗੇ। ਇਸ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਦੂਜਿਆਂ ਦੇ ਨਾਲ ਕੀਤਾ ਹੋਇਆ ਮਾੜਾ ਵਰਤਾਵ, ਉਹ ਆਪਾਂ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਦੇ ਹਾਂ, ਕਿਸੇ ਨੂੰ ਮਾੜਾ ਬੋਲਦੇ ਹਾਂ, ਕਿਸੇ ਦਾ ਮਾੜਾ ਕਰਦੇ ਹਾਂ, ਸਮਝੋ ਸਾਡੀ ਬਰਬਾਦੀ ਦੇ ਸਾਰੇ ਰਸਤੇ ਖੁੱਲ੍ਹ ਗਏ। ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦੇ ਨਾਲ ਕੁਝ ਮਾੜਾ ਕੀਤਾ ਹੈ ਨਾ, ਤਾਂ ਸਾਡੇ ਨਾਲ ਮਾੜਾ ਜ਼ਰੂਰ ਹੋਵੇਗਾ, ਕਿਉਂਕਿ ਮਨੁੱਖ ਨੂੰ ਉਹਦੇ ਕੀਤੇ ਹੋਏ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਕਰਮਾਂ ਦੇ ਫਲ ਤੋਂ ਕੋਈ ਨਹੀਂ ਬਚ ਪਾਉਂਦਾ। ਮਹਾਂਪੁਰਖ ਜੀ ਕਹਿੰਦੇ ਕਰਮ ਬੀਜ ਉਹ ਨੇ ਜੋ ਆਪਾਂ ਖੁਦ ਹੀ ਬੀਜਦੇ ਹਾਂ, ਖੁਦ ਹੀ ਵੱਢਦੇ ਹਾਂ ਤੇ ਖੁਦ ਹੀ ਸਾਨੂੰ ਖਾਣੇ ਪੈਂਦੇ ਆ। ਤਾਂ ਫਿਰ ਜਦੋਂ ਸਾਨੂੰ ਪਤਾ ਹੈ ਕਿ ਇਹ ਕਰਮ ਬੀਜ ਆਪ ਹੀ ਬੀਜਣੇ, ਆਪ ਹੀ ਵੱਢਣੇ, ਆਪ ਹੀ ਖਾਣੇ, ਤਾਂ ਫਿਰ ਚੰਗੇ ਬੀਜ ਕਿਉਂ ਨਾ ਬੀਜੀਏ? ਪਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਗਲਤੀਆਂ ਕਰਦੇ ਹਾਂ, ਜਿਸ ਕਰਕੇ ਸਾਡੇ ਮਾੜੇ ਕਰਮ ਬਣਦੇ ਜਾਂਦੇ ਨੇ। ਮਾੜੇ ਕਰਮ ਕਮਾਉਣ ਲੱਗਿਆਂ ਤਾਂ ਪਤਾ ਨਹੀਂ ਲੱਗਦਾ। ਜਦੋਂ ਆਪਾਂ ਮਾੜੇ ਕਰਮ ਕਮਾਉਣੇ ਆ ਨਾ, ਭਾਵ ਕਿ ਮਾੜੇ ਕਰਮ ਬਣਾਉਣੇ ਆ, ਉਦੋਂ ਸਾਨੂੰ ਪਤਾ ਨਹੀਂ ਲੱਗਦਾ। ਪਰ ਜਦੋਂ ਮਾੜੇ ਕਰਮ ਭੋਗਣੇ ਪੈਂਦੇ ਨੇ, ਚੀਕਾਂ ਉਦੋਂ ਨਿਕਲਦੀਆਂ ਨੇ। ਉਦੋਂ ਬੰਦਾ ਪਛਤਾਉਂਦਾ ਹੈ ਵੀ ਕਾਸ਼ ਮੈਂ ਸਮਾਂ ਰਹਿੰਦਿਆਂ ਸੰਭਲ ਗਿਆ ਹੁੰਦਾ। ਮੈਨੂੰ ਵਾਰ-ਵਾਰ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਜਦੋਂ ਮੈਂ ਸਤ ਸੰਗਤ ਦੇ ਵਿੱਚ ਜਾਂਦਾ ਸੀ ਤਾਂ ਮੈਨੂੰ ਵਾਰ-ਵਾਰ ਮਹਾਂਪੁਰਖ ਜੀ ਸਮਝਾਉਂਦੇ ਸੀ ਕਿ ਭਾਈ ਚੰਗੇ ਕਰਮ ਕਮਾ ਲਓ। ਜਦੋਂ ਮੈਂ ਗੁਰਬਾਣੀ ਦਾ ਪਾਠ ਕਰਦਾ ਸਾਂ ਤਾਂ ਗੁਰੂ ਸਾਹਿਬ ਜੀ ਮੈਨੂੰ ਵਾਰ-ਵਾਰ ਸੁਚੇਤ ਕਰਦੇ ਸੀ ਕਿ ਭਾਈ ਤੈਨੂੰ ਤੇਰੇ ਹੀ ਕੀਤੇ ਕਰਮਾਂ ਦਾ ਫਲ ਮਿਲਣਾ ਹੈ, ਪਰ ਮੈਂ ਨਹੀਂ ਸਮਝਿਆ। ਫਿਰ ਬੰਦਾ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਕਰ ਸਕਦਾ। ਇਸ ਕਰਕੇ ਜੇ ਆਪਣੇ ਆਪ ਨੂੰ ਮਾੜੇ ਕਰਮਾਂ ਤੋਂ ਬਚਾਉਣਾ ਹੈ ਤਾਂ ਫਿਰ ਸਮਾਂ ਰਹਿੰਦਿਆਂ ਹੀ ਸਾਨੂੰ ਸੰਭਲਣਾ ਪਵੇਗਾ। ਆਪਾਂ ਮਾੜੇ ਕਰਮਾਂ ਤੋਂ ਕਿੰਜ ਬਚ ਸਕਦੇ ਹਾਂ, ਆਪਾਂ ਚੰਗੇ ਕਰਮ ਕਿੰਜ ਕਮਾ ਸਕਦੇ ਹਾਂ, ਇਹਦੇ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਕਹਾਣੀ ਤੋਂ ਸਾਨੂੰ ਬਹੁਤ ਚੰਗੀ ਸਿੱਖਿਆ ਮਿਲੇਗੀ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸਨ। ਇੱਕੋ ਮਾਂ ਦੇ ਢਿੱਡੋਂ ਜਨਮ ਲਿਆ, ਇੱਕੋ ਜਿਹੀ ਸਿੱਖਿਆ ਮਿਲੀ, ਪਰ ਦੋਵਾਂ ਦੇ ਸੁਭਾਅ ਵੱਖ-ਵੱਖ। ਵੱਡਾ ਭਰਾ ਬਹੁਤ ਹੀ ਨੇਕ ਦਿਲ ਦਾ ਇਨਸਾਨ, ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦਇਆ ਦੀ ਭਾਵਨਾ ਰੱਖਣ ਵਾਲਾ, ਸੇਵਾ ਭਾਵਨਾ ਰੱਖਣ ਵਾਲਾ।
ਅਤੇ ਛੋਟਾ ਉਨਾ ਹੀ ਦੁਸ਼ਟ। ਛੋਟਾ ਬਹੁਤ ਮਾੜੇ ਸੁਭਾਅ ਦਾ ਸੀ। ਉਹ ਆਪਣੇ ਮਨ ਅੰਦਰ ਵੀ ਦੂਜਿਆਂ ਦੇ ਪ੍ਰਤੀ ਈਰਖਾ ਰੱਖਦਾ, ਗੁੱਸਾ ਰੱਖਦਾ ਅਤੇ ਬਾਹਰੀ ਰੂਪ ਦੇ ਵਿੱਚ ਵੀ ਉਹਦਾ ਸੁਭਾਅ ਇਦਾਂ ਦਾ ਹੀ ਸੀ। ਕਈ ਵਾਰ ਹੁੰਦਾ ਨਾ ਵੀ ਕੁਝ ਲੋਕ ਅੰਦਰੋਂ ਖੋਟੇ ਹੁੰਦੇ ਆ ਪਰ ਬਾਹਰੋਂ ਮਿੱਠੇ ਹੁੰਦੇ ਆ, ਪਰ ਨਹੀਂ, ਉਹ ਅੰਦਰੋਂ ਬਾਹਰੋਂ ਇੱਕੋ ਜਿਹਾ। ਅੰਦਰ ਵੀ ਉਹਦੀ ਨੀਅਤ ਦੇ ਵਿੱਚ ਖੋਟ, ਦੂਜਿਆਂ ਦੇ ਪ੍ਰਤੀ ਈਰਖਾ, ਗੁੱਸੇ ਦੇ ਨਾਲ ਭਰਿਆ ਅਤੇ ਜ਼ਬਾਨ ਦੇ ਵਿੱਚੋਂ ਵੀ ਹਮੇਸ਼ਾ ਕੌੜੇ ਬੋਲ ਬੋਲਦਾ। ਕੌੜੇ ਬੋਲ ਬੋਲ ਕੇ ਉਹ ਸਭ ਦਾ ਦਿਲ ਦੁਖਾਉਂਦਾ ਰਹਿੰਦਾ ਸੀ। ਅਤੇ ਕਹਿੰਦੇ ਆ ਨਾ ਵੀ ਕੋਈ ਵੀ ਮਨੁੱਖ ਕਿਸ ਤਰ੍ਹਾਂ ਦਾ ਵੀ ਹੋਵੇ, ਉਹਦਾ ਸੁਭਾਅ ਚੰਗਾ ਹੋਵੇ ਚਾਹੇ ਮਾੜਾ ਹੋਵੇ, ਉਹਦੇ ਘਰ ਤੋਂ ਹੀ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਏ। ਜਿਹੜੇ ਬੰਦੇ ਦੀ ਨੀਅਤ ਦੇ ਵਿੱਚ ਖੋਟ ਆ, ਸੁਭਾਅ ਦੇ ਵਿੱਚ ਗੁੱਸਾ ਹੈ, ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਹੋਵੇ ਨਾ, ਉਹ ਬੰਦਾ ਘਰ ਦੇ ਵਿੱਚ ਵੀ ਕਿਸੇ ਨੂੰ ਨਹੀਂ ਬਖਸ਼ਦਾ। ਉਹਦਾ ਗੁੱਸਾ, ਉਹਦੀ ਈਰਖਾ, ਉਹਦੇ ਮਨ ਦੀ ਖੋਟ ਘਰ ਦੇ ਜੀਆਂ ਨੂੰ ਵੀ ਪ੍ਰਭਾਵਿਤ ਕਰਦੀ ਆ। ਉਸੇ ਹੀ ਤਰ੍ਹਾਂ ਜੋ ਮਨੁੱਖ ਚੰਗੇ ਸੁਭਾਅ ਦਾ ਹੁੰਦਾ ਏ, ਚੰਗੀ ਨੀਅਤ ਵਾਲਾ ਹੁੰਦਾ ਏ, ਸੇਵਾ ਭਾਵਨਾ ਵਾਲਾ ਹੁੰਦਾ ਏ, ਉਹਦੀ ਸ਼ੁਰੂਆਤ ਵੀ ਘਰ ਤੋਂ ਹੁੰਦੀ ਆ। ਇਸੇ ਹੀ ਤਰ੍ਹਾਂ ਉਹ ਵੱਡਾ ਭਰਾ, ਉਹ ਆਪਣੇ ਮਾਪਿਆਂ ਦੀ ਬਹੁਤ ਸੇਵਾ ਕਰਦਾ, ਬਹੁਤ ਸਤਿਕਾਰ ਕਰਦਾ, ਪਰ ਛੋਟਾ ਆਪਣੇ ਮਾਪਿਆਂ ਦੇ ਨਾਲ ਬੜਾ ਮਾੜਾ ਵਿਵਹਾਰ ਕਰਦਾ ਸੀ। ਕਹਿੰਦੇ ਵੱਡੇ ਨੇ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਨੀ ਕਿ ਤੂੰ ਆਪਣੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਆਪਣੇ ਸੁਭਾਅ ਦੇ ਵਿੱਚ, ਆਪਣੇ ਵਿਵਹਾਰ ਦੇ ਵਿੱਚ ਥੋੜ੍ਹਾ ਬਦਲਾਵ ਕਰ, ਇਹ ਤੇਰੇ ਲਈ ਠੀਕ ਨਹੀਂ ਆ, ਤੂੰ ਬਹੁਤ ਮਾੜਾ ਬੋਲਦਾ ਏ, ਬਹੁਤ ਮਾੜੇ ਕੰਮ ਕਰਦਾ ਏ। ਪਰ ਕਹਿੰਦੇ ਛੋਟਾ ਆਪਣੀਆਂ ਆਦਤਾਂ, ਆਪਣਾ ਸੁਭਾਅ ਛੱਡਣ ਨੂੰ ਤਿਆਰ ਨਹੀਂ ਸੀ, ਬਲਕਿ ਉਹਦੀਆਂ ਇਹਨਾਂ ਮਾੜੀਆਂ ਆਦਤਾਂ, ਮਾੜੇ ਸੁਭਾਅ ਦੇ ਵਿੱਚ ਦਿਨੋਂ ਦਿਨ ਹੋਰ ਜ਼ਿਆਦਾ ਗਿਰਾਵਟ ਆ ਰਹੀ ਸੀ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ। ਇਹਨਾਂ ਦੇ ਮਾਤਾ ਪਿਤਾ ਜੋ ਕਿ ਬਹੁਤ ਬਿਰਧ ਹੋ ਚੁੱਕੇ ਸਨ, ਉਹ ਅਕਾਲ ਚਲਾਣਾ ਕਰ ਗਏ। ਕਹਿੰਦੇ ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਜੋ ਵੀ ਇਹਨਾਂ ਦੇ ਰੀਤੀ ਰਿਵਾਜ ਸਨ, ਉਹਦੇ ਅਨੁਸਾਰ ਜੋ ਵੀ ਰਸਮਾਂ, ਉਹ ਸਾਰੀਆਂ ਵੱਡੇ ਪੁੱਤਰ ਨੇ ਕੀਤੀਆਂ। ਵੱਡੇ ਪੁੱਤਰ ਨੇ ਮਾਂ-ਬਾਪ ਦੀ ਆਤਮਾ ਦੀ ਸ਼ਾਂਤੀ ਦੇ ਲਈ ਘਰ ਵਿੱਚ ਪਾਠ ਪੂਜਾ ਰਖਾਈ। ਕਹਿੰਦੇ ਉਹ ਪਾਠ ਪੂਜਾ ਤੇ ਜਾਂ ਇੰਝ ਕਹਿ ਲਓ ਕਿ ਮਾਤਾ ਪਿਤਾ ਦੀ ਅੰਤਮ ਅਰਦਾਸ ਦੇ ਉੱਤੇ ਜੋ ਵੀ ਇਹਨਾਂ ਦੇ ਰਿਸ਼ਤੇਦਾਰ ਸਨ, ਦੋਸਤ ਮਿੱਤਰ, ਸਭ ਸਕੇ ਸੰਬੰਧੀ ਆਏ। ਕਹਿੰਦੇ ਇਹਨਾਂ ਦੇ ਨਗਰ ਦਾ ਰਾਜਾ ਵੀ ਇਹਨਾਂ ਦੇ ਮਾਤਾ ਪਿਤਾ ਦੀ ਅੰਤਮ ਅਰਦਾਸ ਦੇ ਵਿੱਚ ਪਹੁੰਚਿਆ, ਕਿਉਂਕਿ ਰਾਜਾ ਬਜ਼ੁਰਗਾਂ ਦੀ ਬਹੁਤ ਸੇਵਾ ਕਰਦਾ ਸੀ ਅਤੇ ਜੋ ਮਨੁੱਖ ਆਪਣੇ ਮਾਪਿਆਂ ਦੀ, ਬਜ਼ੁਰਗਾਂ ਦੀ ਸੇਵਾ ਕਰਦੇ ਸੀ, ਉਹਨਾਂ ਦਾ ਸਨਮਾਨ ਵੀ ਬਹੁਤ ਕਰਦਾ ਸੀ। ਇਸੇ ਕਰਕੇ ਹੀ ਇਹਨਾਂ ਦੇ ਘਰ ਦੇ ਵਿੱਚ ਆਇਆ, ਕਿਉਂਕਿ ਉਹ ਇਸ ਵੱਡੇ ਭਰਾ ਨੂੰ ਸ਼ਾਬਾਸ਼ੀ ਦੇਣਾ ਚਾਹੁੰਦਾ ਸੀ ਕਿ ਇਹਨੇ ਆਪਣੇ ਮਾਪਿਆਂ ਦੀ ਇੰਨੀ ਸੇਵਾ ਕੀਤੀ। ਕਹਿੰਦੇ ਰਾਜੇ ਨੇ ਬਹੁਤ ਤਾਰੀਫ ਕੀਤੀ ਅਤੇ ਰਾਜੇ ਨੇ ਸਨਮਾਨ ਵਜੋਂ ਉਹ ਵੱਡੇ ਭਰਾ ਨੂੰ ਆਪਣੇ ਦਰਬਾਰ ਦੇ ਵਿੱਚ ਨੌਕਰੀ ਦੇ ਦਿੱਤੀ। ਕਿਹਾ ਕਿ ਤੇਰੇ ਵਰਗੇ ਬੰਦਿਆਂ ਦੀ ਮੈਨੂੰ ਸਖਤ ਲੋੜ ਆ, ਤੂੰ ਇੱਕ ਭਲਾ ਇਨਸਾਨ ਆ, ਤੂੰ ਕੱਲ੍ਹ ਤੋਂ ਹੀ ਮੇਰੇ ਦਰਬਾਰ ਦੇ ਵਿੱਚ ਨੌਕਰੀ ਕਰਨ ਦੇ ਲਈ ਆ। ਕਹਿੰਦੇ ਇਹਨੂੰ ਸ਼ਾਹੀ ਸਰਕਾਰੀ ਨੌਕਰੀ ਮਿਲ ਗਈ ਅਤੇ ਉੱਤੋਂ ਤਾਰੀਫਾਂ ਵੀ ਇੰਨੀਆਂ ਮਿਲੀਆਂ।
ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਨਗਰ ਦਾ ਰਾਜਾ ਖੁਦ ਇਸ ਵੱਡੇ ਭਰਾ ਦੀਆਂ ਤਾਰੀਫਾਂ ਕਰ ਰਹੇ ਸਨ ਅਤੇ ਛੋਟੇ ਨੂੰ ਮਾੜਾ ਕਹਿ ਰਹੇ ਸੀ। ਛੋਟੇ ਨੂੰ ਹਰ ਇੱਕ ਕੋਈ ਕਹਿ ਜਾਂਦਾ ਵੀ ਦੇਖ, ਤੇਰੇ ਵੱਡੇ ਭਰਾ ਨੇ ਮਾਪਿਆਂ ਦੀ ਕਿੰਨੀ ਸੇਵਾ ਕੀਤੀ ਅਤੇ ਉਹਨੂੰ ਸੇਵਾ ਦਾ ਫਲ ਵੀ ਮਿਲ ਗਿਆ। ਜੇ ਕਿਤੇ ਤੂੰ ਵੀ ਆਪਣੇ ਮਾਂ-ਪਿਓ ਦੀ ਸੇਵਾ ਕਰ ਲੈਂਦਾ ਤਾਂ ਕੀ ਪਤਾ ਉਹ 4 ਸਾਲ ਹੋਰ ਕੱਢ ਜਾਂਦੇ। ਤੇਰੇ ਮਾੜੇ ਵਿਹਾਰ ਕਰਕੇ ਹੀ ਉਹ ਛੇਤੀ ਰੱਬ ਨੂੰ ਪਿਆਰੇ ਹੋ ਗਏ। ਕਹਿੰਦੇ ਜਦੋਂ ਇਹਨੂੰ ਇਹ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ ਤਾਂ ਇਹਨੂੰ ਮਨ ਹੀ ਮਨ ਦੇ ਵਿੱਚ ਆਪਣੇ ਵੱਡੇ ਭਰਾ ਦੇ ਪ੍ਰਤੀ ਬਹੁਤ ਗੁੱਸਾ ਆਇਆ। ਮਨ ਦੇ ਵਿੱਚ ਤਾਂ ਪਹਿਲਾਂ ਹੀ ਇਹ ਆਪਣੇ ਵੱਡੇ ਭਰਾ ਦੇ ਪ੍ਰਤੀ ਈਰਖਾ ਰੱਖਦਾ ਸੀ ਕਿ ਇਹਦੇ ਕਰਕੇ ਲੋਕ ਮੈਨੂੰ ਮਾੜਾ ਕਹਿੰਦੇ ਨੇ, ਇਹ ਹਰ ਵੇਲੇ ਚੰਗਾ ਬਣਿਆ ਰਹਿੰਦਾ ਏ। ਪਰ ਕਹਿੰਦੇ ਅੱਜ ਤਾਂ ਹੱਦ ਹੀ ਹੋ ਗਈ। ਇਹਨੂੰ ਬਹੁਤ ਗੁੱਸਾ ਆਇਆ ਅਤੇ ਇਹਨੇ ਆਪਣੇ ਮਨ ਦੇ ਵਿੱਚ ਪੱਕਾ ਫੈਸਲਾ ਕਰ ਲਿਆ ਵੀ ਮੈਂ ਆਪਣੇ ਇਸ ਵੱਡੇ ਭਰਾ ਤੋਂ ਖਹਿੜਾ ਛੁਡਵਾ ਕੇ ਹੀ ਰਵਾਂਗਾ, ਇਹਨੂੰ ਸਬਕ ਸਿਖਾਵਾਂਗਾ। ਕਹਿੰਦੇ ਇਹਨੇ ਮਨ ਦੇ ਵਿੱਚ ਇੱਕ ਯੋਜਨਾ ਬਣਾ ਲਈ ਅਤੇ ਜਦੋਂ ਹੀ ਅਗਲੀ ਸਵੇਰ ਹੋਈ ਤਾਂ ਇਹਨੇ ਆਪਣੀ ਬਣਾਈ ਹੋਈ ਯੋਜਨਾ ਦੇ ਤਹਿਤ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਆਂਢ ਗੁਆਂਢ ਨੇ ਇਹਦੇ ਰੋਣ ਦਾ ਕਾਰਨ ਪੁੱਛਿਆ ਤਾਂ ਇਹਨੇ ਕਿਹਾ ਵੀ ਰਾਤ ਸੁਪਨੇ ਦੇ ਵਿੱਚ ਮੇਰੇ ਮਾਤਾ ਪਿਤਾ ਆਏ ਸਨ ਅਤੇ ਉਹ ਕਹਿ ਰਹੇ ਨੇ ਕਿ ਉਹ ਸਵਰਗ ਦੇ ਵਿੱਚ ਬਹੁਤ ਔਖੇ ਨੇ, ਕਿਉਂਕਿ ਉੱਥੇ ਉਹਨਾਂ ਦੀ ਸੇਵਾ ਕਰਨ ਦੇ ਲਈ ਕੋਈ ਨਹੀਂ ਆ। ਉਹ ਕਹਿੰਦੇ ਸਾਨੂੰ ਸਾਡਾ ਵੱਡਾ ਪੁੱਤਰ ਚਾਹੀਦਾ ਹੈ, ਕਿਉਂਕਿ ਇਹੀ ਸਾਡੀ ਸੇਵਾ ਕਰਦਾ ਸੀ, ਇਹਦੇ ਤੋਂ ਬਿਨਾਂ ਸਾਡਾ ਉੱਥੇ ਦਿਲ ਨਹੀਂ ਲੱਗ ਰਿਹਾ। ਉਹ ਕਹਿੰਦੇ ਨੇ ਵੀ ਸਾਨੂੰ ਸਾਡੇ ਕੋਲ ਸਾਡਾ ਵੱਡਾ ਪੁੱਤਰ ਛੇਤੀ ਛੇਤੀ ਆ ਜਾਵੇ। ਕਹਿੰਦੇ ਆਂਢ ਗੁਆਂਢ ਵੀ ਇਹਦੀਆਂ ਗੱਲਾਂ ਸੁਣ ਕੇ ਹੈਰਾਨ ਹੋਏ। ਕਹਿੰਦੇ ਇਹ ਗੱਲ ਕਰਦਿਆਂ ਕਰਦਿਆਂ ਰਾਜੇ ਦੇ ਦਰਬਾਰ ਤੱਕ ਪਹੁੰਚ ਗਈ। ਰਾਜੇ ਨੇ ਜਦ ਇਸ ਛੋਟੇ ਭਰਾ ਦੀ ਗੱਲ ਸੁਣੀ ਤਾਂ ਉਹ ਤਾਂ ਝੱਟ ਹੀ ਸਮਝ ਗਿਆ, ਕਿਉਂਕਿ ਰਾਜਾ ਨੇਕ ਦਿਲ ਇਨਸਾਨ ਸੀ, ਬਜ਼ੁਰਗਾਂ ਦੀ ਸੇਵਾ ਕਰਨ ਵਾਲਾ ਇਨਸਾਨ ਸੀ, ਪਰ ਮੂਰਖ ਨਹੀਂ ਸੀ। ਰਾਜਾ ਤਾਂ ਝੱਟ ਹੀ ਸਮਝ ਗਿਆ ਕਿ ਇਹ ਬੰਦਾ ਤਾਂ ਬਹੁਤ ਚੁਸਤ ਚਲਾਕ ਆ, ਇਹ ਤਾਂ ਆਪਣੇ ਭਰਾ ਨੂੰ ਮਾਰਨਾ ਚਾਹੁੰਦਾ ਹੈ ਅਤੇ ਉਹ ਵੀ ਕਿੰਨੀ ਚੁਸਤ ਚਲਾਕੀ ਦੇ ਨਾਲ ਇਸ ਇਲਜ਼ਾਮ ਤੋਂ ਵੀ ਬਚਣਾ ਚਾਹੁੰਦਾ ਹੈ। ਕਹਿੰਦੇ ਰਾਜੇ ਨੇ ਮਨ ਹੀ ਮਨ ਦੇ ਵਿੱਚ ਸੋਚ ਲਿਆ ਵੀ ਇਹਦੀ ਚੁਸਤ ਚਲਾਕੀ ਦਾ ਜਵਾਬ ਹੁਣ ਇਹਦੇ ਹਿਸਾਬ ਦੇ ਨਾਲ ਦਵਾਂਗੇ ਅਤੇ ਇਹਦੇ ਮਾੜੇ ਕਰਮਾਂ ਦੀ ਸਜ਼ਾ ਇਹਨੂੰ ਦੇਣੀ ਬਣਦੀ ਆ। ਕਹਿੰਦੇ ਰਾਜੇ ਨੇ ਕਿਹਾ ਵੀ ਠੀਕ ਆ, ਜੇ ਤੈਨੂੰ ਸੁਪਨੇ ਦੇ ਵਿੱਚ ਤੇਰੇ ਮਾਂ-ਪਿਓ ਨੇ ਕਿਹਾ ਹੈ ਨਾ ਕਿ ਉਹਨਾਂ ਨੂੰ ਤੇਰੇ ਵੱਡੇ ਭਰਾ ਦੀ ਲੋੜ ਆ, ਤਾਂ ਤੇਰਾ ਵੱਡਾ ਭਰਾ ਉਹਨਾਂ ਤੱਕ ਪਹੁੰਚਾ ਦਿੱਤਾ ਜਾਵੇਗਾ। ਕਹਿੰਦੇ ਰਾਜੇ ਨੇ ਉਹਦੇ ਵੱਡੇ ਭਰਾ ਦੇ ਨਾਲ ਸਾਰੀ ਗੱਲਬਾਤ ਕਰ ਲਈ, ਕਿਹਾ ਕਿ ਤੇਰੇ ਛੋਟੇ ਭਰਾ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਆ, ਇਸ ਕਰਕੇ ਜੇ ਇਹ ਚਲਾਕੀ ਕਰ ਸਕਦਾ ਹੈ ਨਾ, ਹੁਣ ਆਪਾਂ ਵੀ ਇਹਦੇ ਨਾਲ ਚਲਾਕੀ ਹੀ ਕਰਾਂਗੇ। ਰਾਜੇ ਨੇ ਕਿਹਾ ਵੀ ਭਾਈ, ਤੈਨੂੰ ਤੇਰੇ ਮਾਂ-ਪਿਓ ਦੇ ਕੋਲ ਜਾਣਾ ਪੈਣਾ ਹੈ ਅਤੇ ਮਾਂ-ਪਿਓ ਦੇ ਕੋਲ ਜਾਣ ਦੇ ਲਈ ਤੈਨੂੰ ਮਰਨਾ ਪੈਣਾ ਹੈ, ਇਸ ਕਰਕੇ ਤੂੰ ਵੱਡੀ ਨਦੀ ਦੇ ਵਿੱਚ ਜਾ ਕੇ ਛਾਲ ਮਾਰ ਦੇ। ਕਹਿੰਦੇ ਵੱਡੇ ਭਰਾ ਨੇ ਰਾਜੇ ਨੂੰ ਕਿਹਾ ਵੀ ਠੀਕ ਹੈ ਰਾਜਾ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਮੈਂ ਉਸੇ ਤਰ੍ਹਾਂ ਹੀ ਕਰਾਂਗਾ, ਕਿਉਂਕਿ ਰਾਜੇ ਨੇ ਤਾਂ ਵੱਡੇ ਭਰਾ ਨੂੰ ਪਹਿਲਾਂ ਹੀ ਸਾਰੀ ਗੱਲ ਸਮਝਾ ਦਿੱਤੀ ਸੀ ਕਿ ਆਪਾਂ ਸਿਰਫ ਨਾਟਕ ਹੀ ਕਰਨਾ ਹੈ ਇਹਨੂੰ ਸਬਕ ਸਿਖਾਉਣ ਦੇ ਲਈ। ਪਰ ਕਹਿੰਦੇ ਹੁਣ ਛੋਟਾ ਭਰਾ ਉਹ ਆਪਣੇ ਆਪ ਨੂੰ ਬਹੁਤ ਚੁਸਤ ਚਲਾਕ ਸਮਝਦਾ ਸੀ ਨਾ। ਉਹ ਕਹਿਣ ਲੱਗਾ, ਰਾਜਾ ਜੀ, ਤੁਸੀਂ ਇਹਨੂੰ ਇਕੱਲੇ ਨੂੰ ਭੇਜ ਰਹੇ ਹੋ, ਆਪਾਂ ਨੂੰ ਕਿੰਜ ਪਤਾ ਲੱਗੇਗਾ ਕਿ ਇਹਨੇ ਛਾਲ ਮਾਰ ਦਿੱਤੀ ਆ? ਹੋ ਸਕਦਾ ਇਹ ਮੌਤ ਤੋਂ ਡਰਦਾ ਕਿਤੇ ਭੱਜ ਜਾਵੇ। ਤਾਂ ਰਾਜੇ ਨੇ ਕਿਹਾ ਵੀ ਤੂੰ ਇਸ ਗੱਲ ਦਾ ਫਿਕਰ ਨਾ ਕਰ, ਆਪਾਂ ਨਾਲ ਹੀ ਜਾਵਾਂਗੇ, ਆਪਣੇ ਸਾਹਮਣੇ ਇਹ ਛਾਲ ਮਾਰੇਗਾ। ਰਾਜੇ ਨੇ ਉਹਨੂੰ ਵਿਸ਼ਵਾਸ ਦਿਵਾਉਣ ਦੇ ਲਈ ਉਹਦੀਆਂ ਅੱਖਾਂ ਦੇ ਸਾਹਮਣੇ ਵੱਡੇ ਭਰਾ ਤੋਂ ਨਦੀ ਦੇ ਵਿੱਚ ਛਾਲ ਮਰਵਾ ਦਿੱਤੀ, ਕਿਉਂਕਿ ਰਾਜੇ ਨੇ ਪਹਿਲਾਂ ਹੀ ਉਹਦੇ ਵੱਡੇ ਭਰਾ ਨੂੰ ਬਚਾਉਣ ਦੇ ਪ੍ਰਬੰਧ ਕੀਤੇ ਹੋਏ ਸਨ। ਕਹਿੰਦੇ ਉਸ ਮੁੰਡੇ ਦੇ ਨਦੀ ਦੇ ਵਿੱਚ ਛਾਲ ਮਾਰਦਿਆਂ ਸਾਰ ਹੀ ਉਹਨੂੰ ਬਚਾ ਲਿਆ ਗਿਆ, ਪਰ ਇਹ ਛੋਟਾ ਸਮਝ ਰਿਹਾ ਸੀ ਕਿ ਮੇਰਾ ਵੱਡਾ ਭਰਾ ਮਰ ਗਿਆ ਹੈ। ਕਹਿੰਦੇ ਕੁਝ ਦਿਨ ਉਹਦੇ ਵੱਡੇ ਭਰਾ ਨੂੰ ਛੋਟੇ ਤੋਂ ਦੂਰ ਰੱਖਿਆ ਗਿਆ, ਪਰ ਕੁਝ ਦਿਨਾਂ ਬਾਅਦ ਜਦ ਵੱਡਾ ਭਰਾ ਫਿਰ ਤੋਂ ਆਪਣੇ ਘਰ ਦੇ ਵਿੱਚ ਵਾਪਸ ਆ ਗਿਆ ਤਾਂ ਛੋਟਾ ਦੇਖ ਕੇ ਹੈਰਾਨ ਹੋ ਗਿਆ। ਪਹਿਲਾਂ ਡਰ ਗਿਆ ਵੀ ਇਹ ਮੇਰੇ ਵੱਡੇ ਭਰਾ ਦੀ ਆਤਮਾ ਹੈ, ਭੂਤ ਪ੍ਰੇਤ ਬਣ ਕੇ ਮੈਨੂੰ ਚਿੰਬੜਨ ਆ ਗਿਆ ਹੈ। ਫਿਰ ਇਹਨੇ ਡਰਦੇ ਨੇ ਪੁੱਛਿਆ ਵੀ ਤੂੰ ਤਾਂ ਮਰ ਗਿਆ ਸੀ, ਤੂੰ ਇੱਥੇ ਕੀ ਕਰ ਰਿਹਾ ਹੈ? ਤਾਂ ਵੱਡੇ ਭਰਾ ਨੇ ਕਿਹਾ, ਮਾਂ ਪਿਓ ਨੇ ਮੈਨੂੰ ਵਾਪਸ ਭੇਜ ਦਿੱਤਾ ਹੈ, ਕਿਉਂਕਿ ਤੈਨੂੰ ਸੁਣਨ ਵਿੱਚ ਗਲਤੀ ਲੱਗੀ ਸੀ। ਮਾਂ ਪਿਓ ਨੇ ਮੈਨੂੰ ਨਹੀਂ ਸੀ ਸਦਾਇਆ, ਮਾਂ ਪਿਓ ਨੇ ਤੈਨੂੰ ਸਦਾਇਆ ਸੀ, ਕਿਉਂਕਿ ਮਾਂ ਪਿਓ ਤਾਂ ਹਰ ਵੇਲੇ ਤੇਰੀ ਚਿੰਤਾ ਕਰਦੇ ਰਹਿੰਦੇ ਸੀ। ਉਹਨਾਂ ਨੂੰ ਅੱਜ ਵੀ ਤੇਰੀ ਬਹੁਤ ਚਿੰਤਾ ਏ, ਇਸ ਕਰਕੇ ਉਹ ਚਾਹੁੰਦੇ ਆ ਵੀ ਤੂੰ ਉਹਨਾਂ ਦੇ ਕੋਲ ਜਾਵੇਂ। ਕਹਿੰਦੇ ਇਹ ਕਹਿਣ ਲੱਗਾ ਵੀ ਐਦਾਂ ਕਿੱਦਾਂ ਹੋ ਸਕਦਾ ਏ, ਕਿਉਂਕਿ ਹੁਣ ਇਹਨੂੰ ਤਾਂ ਪਤਾ ਸੀ ਵੀ ਮਾਂ ਪਿਓ ਤਾਂ ਮੇਰੇ ਸੁਪਨੇ ਦੇ ਵਿੱਚ ਆਏ ਹੀ ਨਹੀਂ, ਨਾਲੇ ਇਦਾਂ ਦਾ ਕੁਝ ਹੋ ਹੀ ਨਹੀਂ ਸਕਦਾ। ਇਦਾਂ ਕਿਸੇ ਦੇ ਚਾਹੁਣ ਦੇ ਨਾਲ ਕੋਈ ਕਿਸੇ ਦੇ ਕੋਲ ਨਹੀਂ ਜਾ ਸਕਦਾ। ਜੰਮਣਾ ਮਰਨਾ ਉਹ ਮਾਲਕ ਦੇ ਹੱਥ ਆ। ਅਤੇ ਆਪਾਂ ਜਿਵੇਂ ਪਰਿਵਾਰ ਦੇ ਜੀਅ ਆ, ਮਰਨ ਤੋਂ ਬਾਅਦ ਪਤਾ ਨਹੀਂ ਆਪਾਂ ਕਿੱਥੇ ਜਾਣਾ ਹੈ, ਇਹ ਆਤਮਾਵਾਂ ਦਾ ਮੇਲ ਫਿਰ ਹੋਣਾ ਹੈ ਜਾਂ ਨਹੀਂ ਹੋਣਾ। ਇਹ ਤਾਂ ਛੋਟਾ ਭਰਾ ਆਪਣੇ ਵੱਡੇ ਭਰਾ ਤੋਂ ਖਹਿੜਾ ਛਡਾਉਣ ਦੇ ਲਈ ਨਾਟਕ ਕਰ ਰਿਹਾ ਸੀ ਨਾ, ਹੁਣ ਆਪਣੇ ਬਣਾਏ ਨਾਟਕ 'ਚ ਆਪ ਹੀ ਫਸ ਗਿਆ। ਕਹਿੰਦੇ ਹੁਣ ਗੱਲ ਫਿਰ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਗਈ। ਵੱਡਾ ਭਰਾ ਰਾਜੇ ਨੂੰ ਕਹਿਣ ਲੱਗਾ ਵੀ ਰਾਜਾ ਜੀ, ਮਾਂ ਪਿਓ ਨੇ ਤਾਂ ਇਹਨੂੰ ਛੋਟੇ ਨੂੰ ਸੱਦਿਆ ਸੀ, ਇਹਨੇ ਗਲਤੀ ਨਾਲ ਮੈਨੂੰ ਭੇਜ ਦਿੱਤਾ। ਰਾਜੇ ਨੇ ਕਿਹਾ ਵੀ ਜੇਕਰ ਇਹ ਗੱਲ ਸੱਚ ਹੈ ਨਾ, ਤਾਂ ਛੋਟਿਆ ਤੈਨੂੰ ਜਾਣਾ ਪੈਣਾ ਏ, ਕਿਉਂਕਿ ਮਾਂ ਪਿਓ ਨੂੰ ਆਪਾਂ ਔਖਾ ਨਹੀਂ ਵੇਖ ਸਕਦੇ। ਕਹਿੰਦੇ ਛੋਟਾ ਬਹੁਤ ਬਹਾਨੇ ਬਣਾਉਣ ਲੱਗਾ ਕਿ ਨਹੀਂ ਨਹੀਂ ਰਾਜਾ ਜੀ, ਇਹਨੂੰ ਹੀ ਸੱਦਿਆ ਸੀ, ਇਹ ਜਾਣ ਬੁੱਝ ਕੇ ਕਹਿ ਰਿਹਾ ਏ, ਮੈਂ ਨਹੀਂ ਮਰਨਾ, ਮੈਂ ਨਹੀਂ ਨਦੀ ਦੇ ਵਿੱਚ ਛਾਲ ਮਾਰਾਂਗਾ। ਰਾਜੇ ਨੇ ਕਿਹਾ ਵੀ ਜੇਕਰ ਇਹ ਆਪ ਨਹੀਂ ਨਾ ਮੰਨਦਾ ਤਾਂ ਚਲੋ ਇਹਨੂੰ ਫੜ ਕੇ ਆਪਾਂ ਖੁਦ ਹੀ ਨਦੀ ਦੇ ਵਿੱਚ ਸੁੱਟ ਦਿੰਨੇ ਆ। ਕਹਿੰਦੇ ਰਾਜੇ ਨੇ ਸੈਨਿਕਾਂ ਨੂੰ ਆਵਾਜ਼ ਮਾਰੀ ਅਤੇ ਕਿਹਾ, ਜਾਓ ਇਹਨੂੰ ਚੁੱਕ ਕੇ ਨਦੀ ਵਿੱਚ ਸੁੱਟ ਆਓ। ਕਹਿੰਦੇ ਉਹ ਉੱਚੀ ਉੱਚੀ ਰੋਣ ਲੱਗਾ ਤੇ ਕਹਿਣ ਲੱਗਾ, ਰਾਜਾ ਜੀ, ਇਦਾਂ ਦਾ ਕੁਝ ਨਹੀਂ ਹੁੰਦਾ, ਮੇਰੇ ਮਾਂ ਪਿਓ ਦਾ ਮੈਨੂੰ ਕੋਈ ਸੁਪਨਾ ਨਹੀਂ ਸੀ ਆਇਆ, ਇਹ ਤਾਂ ਮੈਂ ਆਪਣੇ ਵੱਡੇ ਭਰਾ ਤੋਂ ਖਹਿੜਾ ਛਡਵਾਉਣ ਦੇ ਲਈ ਸਭ ਕੁਝ ਆਪ ਹੀ ਨਾਟਕ ਕੀਤਾ ਸੀ। ਕਹਿੰਦੇ ਉਹਨੇ ਆਪਣਾ ਗੁਨਾਹ ਆਪਣੇ ਮੂੰਹੋਂ ਹੀ ਕਬੂਲ ਲਿਆ ਅਤੇ ਰਾਜਾ ਇਹੀ ਚਾਹੁੰਦਾ ਸੀ। ਕਹਿੰਦੇ ਜਦੋਂ ਉਹਨੇ ਸਾਰਾ ਗੁਨਾਹ ਆਪਣੇ ਮੂੰਹੋਂ ਕਬੂਲ ਲਿਆ ਤਾਂ ਰਾਜੇ ਨੇ ਫੜ ਕੇ ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ।
ਅਤੇ ਉਹਨੂੰ ਕਿਹਾ ਕਿ ਹੁਣ ਤੂੰ ਸਾਰੀ ਉਮਰ ਇੱਥੇ ਜੇਲ੍ਹ ਦੇ ਵਿੱਚ ਚੱਕੀ ਪੀਹੀਂ। ਵੱਡੇ ਨੂੰ ਆਪਣੇ ਕੋਲ ਨੌਕਰੀ ਤੇ ਰੱਖ ਲਿਆ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਬੰਦਾ ਜਿੰਨੀਆਂ ਮਰਜ਼ੀ ਚੁਸਤ ਚਲਾਕੀਆਂ ਕਰ ਲਵੇ, ਆਪਣੇ ਆਪ ਨੂੰ ਜਿੰਨਾ ਮਰਜ਼ੀ ਚਲਾਕ ਸਮਝ ਲਵੇ, ਜਿਹੜੀਆਂ ਸਾਡੀਆਂ ਚੁਸਤ ਚਲਾਕੀਆਂ ਨੇ ਨਾ, ਉਹ ਇੱਕ ਨਾ ਇੱਕ ਦਿਨ ਸਾਡੇ ਸਾਹਮਣੇ ਜ਼ਰੂਰ ਆਉਂਦੀਆਂ ਨੇ। ਉਹਨਾਂ ਦਾ ਭੁਗਤਾਨ ਸਾਨੂੰ ਕਰਨਾ ਪੈਂਦਾ ਏ। ਆਪਾਂ ਕਈ ਵਾਰ ਐਸੇ ਕਰਮ ਕਮਾ ਬੈਠਦੇ ਹਾਂ, ਕਮਾਉਣ ਲੱਗਿਆਂ ਨਹੀਂ ਦੇਖਦੇ ਕਿ ਇਹਨਾਂ ਦਾ ਨਤੀਜਾ ਕੀ ਨਿਕਲੇਗਾ। ਉਦੋਂ ਤਾਂ ਅਸੀਂ ਬੜੇ ਖੁਸ਼ ਹੁੰਦੇ ਹਾਂ ਕਿ ਅਸੀਂ ਬੜੀ ਆਸਾਨੀ ਦੇ ਨਾਲ ਕਿਸੇ ਨੂੰ ਧੋਖਾ ਦੇ ਦਿੱਤਾ, ਕਿਸੇ ਨੂੰ ਬੁੱਧੂ ਬਣਾ ਲਿਆ ਹੈ, ਪਰ ਜਦੋਂ ਹੀ ਸਾਡੀਆਂ ਚੁਸਤ ਚਲਾਕੀਆਂ ਖੁਦ ਦੇ ਸਾਹਮਣੇ ਆਉਂਦੀਆਂ ਨੇ, ਉਦੋਂ ਪਛਤਾਵਾ ਹੁੰਦਾ ਹੈ। ਸੋ ਇਸ ਕਰਕੇ ਆਪਾਂ ਵੀ ਇਹ ਕਰਮਾਂ ਦੀ ਖੇਡ ਨੂੰ ਸਮਝਣਾ ਹੈ, ਜ਼ਿੰਦਗੀ ਵਿੱਚ ਚੰਗੇ ਕਰਮ ਕਮਾਉਣੇ ਆ, ਮਾੜੇ ਕਰਮ ਕਮਾਉਣ ਤੋਂ ਬਚਣਾ ਹੈ। ਅਤੇ ਮਾੜੇ ਕਰਮ ਕਮਾਉਣ ਤੋਂ ਤਾਂ ਬਚਾਂਗੇ ਜਦੋਂ ਆਪਾਂ ਸਮਝਾਂਗੇ ਵੀ ਇਹ ਮਾੜੇ ਕਰਮ ਬਣਦੇ ਕਿੰਜ ਨੇ। ਤਾਂ ਮਾੜੇ ਕਰਮਾਂ ਦੀ ਸ਼ੁਰੂਆਤ ਹੁੰਦੀ ਆ ਸਾਡੀ ਸੋਚ ਤੋਂ, ਸਾਡੇ ਵਿਚਾਰਾਂ ਤੋਂ। ਪਹਿਲਾਂ ਸਾਡੇ ਮਨ ਦੇ ਵਿੱਚ ਮਾੜੇ ਵਿਚਾਰ ਆਉਂਦੇ ਨੇ, ਫਿਰ ਉਹ ਮਾੜੇ ਵਿਚਾਰਾਂ ਨੂੰ ਅਸੀਂ ਇਹਨਾਂ ਹੱਥਾਂ ਦੇ ਨਾਲ ਸਿਰੇ ਲਾਉਂਦੇ ਹਾਂ। ਭਾਵ ਕਿ ਪਹਿਲਾਂ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆਉਂਦੀ ਆ, ਕਿਸੇ ਦੇ ਪ੍ਰਤੀ ਮਾੜੀ ਭਾਵਨਾ ਆਉਂਦੀ ਆ, ਫਿਰ ਅਸੀਂ ਹੱਥਾਂ ਦੇ ਰਾਹੀਂ ਮਾੜਾ ਕਰਕੇ ਮਾੜੇ ਕਰਮ ਬਣਾਉਂਦੇ ਹਾਂ। ਅਤੇ ਮਾੜੇ ਕਰਮ ਜ਼ਰੂਰੀ ਨਹੀਂ ਆ ਵੀ ਆਪਾਂ ਸਿਰਫ ਹੱਥਾਂ ਦੇ ਨਾਲ ਮਾੜਾ ਕੀਤਾ ਤਾਂ ਹੀ ਬਣਨਗੇ, ਨਾ। ਜਦੋਂ ਹੀ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੀ ਸੋਚ ਆ ਗਈ, ਸਮਝੋ ਸਾਡੇ ਮਾੜੇ ਕਰਮ ਬਣਨੇ ਸ਼ੁਰੂ ਹੋ ਗਏ। ਇਸ ਗੱਲ ਨੂੰ ਆਪਾਂ ਸਮਝਣਾ ਹੈ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ। ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਸੇ ਦਾ ਮਾੜਾ ਵੀ ਨਹੀਂ ਕਰਨਾ। ਨਾ ਮਾੜਾ ਸੋਚਣਾ, ਨਾ ਮਾੜਾ ਕਰਨਾ, ਤਾਂ ਦੇਖਣਾ ਸਾਡੇ ਨਾਲ ਕਦੇ ਕੁਝ ਮਾੜਾ ਹੋ ਨਹੀਂ ਸਕਦਾ। ਸੋ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕੰਮ ਕਰਨੇ ਆ ਤਾਂ ਜੋ ਸਾਡੇ ਚੰਗੇ ਕਰਮ ਬਣਨ। ਹਮੇਸ਼ਾ ਇੱਕ ਗੱਲ ਯਾਦ ਰੱਖਣੀ ਕਿ ਅਸੀਂ ਜੋ ਵੀ ਕੰਮ ਕਰਦੇ ਆ ਨਾ, ਉਹੀ ਸਾਡੇ ਕਰਮ ਬਣਦੇ ਆ ਤੇ ਕਰਮਾਂ ਦਾ ਫਲ ਸਾਨੂੰ ਭੋਗਣਾ ਹੀ ਪੈਂਦਾ ਏ। ਜੇ ਅੱਜ ਆਪਾਂ ਭਲੇ ਦੇ ਕੰਮ ਕਰ ਰਹੇ ਆ, ਕਿਸੇ ਦਾ ਭਲਾ ਕਰ ਰਹੇ ਆ, ਤਾਂ ਉਹ ਭਲਾ ਇੱਕ ਨਾ ਇੱਕ ਦਿਨ ਸਾਡੇ ਸਾਹਮਣੇ ਜ਼ਰੂਰ ਆਵੇਗਾ। ਅਤੇ ਜੇਕਰ ਅਸੀਂ ਮਾੜੇ ਕੰਮ ਕਰਦੇ ਆ, ਕਿਸੇ ਬਾਰੇ ਮਾੜੀ ਸੋਚ ਰੱਖ ਕੇ ਬੈਠੇ ਆ, ਕਿਸੇ ਦਾ ਮਾੜਾ ਕਰ ਰਹੇ ਆ, ਤਾਂ ਫਿਰ ਮਾੜੇ ਕਰਮਾਂ ਦਾ ਫਲ ਸਾਨੂੰ ਵੀ ਭੋਗਣਾ ਹੀ ਪਵੇਗਾ।